ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ, ਕਿੱਸੇ। ਅੱਜ ਦੀ ਜਿਹੜੀ ਆਪਣੀ ਕਹਾਣੀ ਹੈਗੀ ਆ, ਤੇ ਇਹ ਆਪਾਂ ਨਿਰਭਇਆ ਕੇਸ ਦੀ ਗੱਲ ਕੀਤੀ। ਨਿਰਭਇਆ ਕੇਸ ਉਹ ਸੀ ਜਿਹਨੇ ਪੂਰੇ ਇੰਡੀਆ ਨੂੰ ਪੂਰੀ ਤਰ੍ਹਾਂ ਦੇ ਨਾਲ ਹਿਲਾਇਆ। ਹਰੇਕ ਇਨਸਾਨ ਨੂੰ ਇਸ ਕੇਸ ਦਾ ਪਤਾ ਲੱਗਿਆ, ਹਰੇਕ ਇਨਸਾਨ ਨੇ ਇਸ ਚੀਜ਼ ਦਾ ਦੁੱਖ ਮਨਾਇਆ। ਪਰ ਨਿਰਭਇਆ ਤੋਂ ਪਹਿਲਾਂ ਇੱਕ ਹੋਰ ਇਨਸੀਡੈਂਟ ਹੋਇਆ ਇੰਡੀਆ ਦੇ ਵਿੱਚ। ਇੱਕ ਨਹੀਂ, ਦੋ ਇਨਸੀਡੈਂਟ ਹੁੰਦੇ ਆ ਇੱਕੋ ਜਗ੍ਹਾ ਦੇ ਉੱਪਰ। ਇਹ ਬਹੁਤ ਕੁਝ ਇਨਵੋਲਵ ਹੋਇਆ ਇਸ ਕੇਸ ਦੇ ਨਾਲ। ਤਾਂ ਇੱਕ ਬਹੁਤ ਹੀ ਪਪੂਲਰ ਕੇਸ ਸੀਗਾ rape case, Shakti Mill rape case. Mumbai, ਪੁਰਾਣੇ ਟਾਈਮਾਂ 'ਚ ਬੰਬੇ, ਮੁੰਬਈ ਦਾ ਏਰੀਆ ਇੱਕ ਬਹੁਤ ਹਟ ਕੇ ਸੁਨਸਾਨ ਉੱਥੇ ਏਰੀਆ ਵਾ ਇੱਕ। ਉੱਥੇ ਇੱਕ ਬਹੁਤ ਪੁਰਾਣੀ ਖੰਡਰ ਬਣੀ ਹੋਈ ਫੈਕਟਰੀ ਆ। ਪਹਿਲਾਂ ਇੱਕ ਟਾਈਮ ਉੱਥੇ ਫੈਕਟਰੀ ਹੁੰਦੀ ਸੀ, ਉਹਦੀ ਸਿਰਫ ਹੁਣ ਬਿਲਡਿੰਗ ਖੜੀ ਆ, ਖੰਡਰ ਬਣੀ ਹੋਈ, ਬਹੁਤ ਵੱਡੇ ਏਰੀਏ 'ਚ ਫੈਲੀ, ਪੂਰਾ ਜੰਗਲੀ ਇਲਾਕਾ, ਘਾਹ ਫੂਸ ਉੱਗਿਆ ਹੋਇਆ। ਇੱਕ ਇਹੋ ਜਿਹਾ ਇਲਾਕਾ ਜਿਹੜਾ ਸਿੰਪਲ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਟਿਪੀਕਲ ਕਿਸੇ ਜਿਵੇਂ ਹਾਰਰ ਫਿਲਮ, ਭੂਤਾਂ ਦੀ ਫਿਲਮ ਦੇ ਲਈ ਇੱਕ ਪਰਫੈਕਟ ਲੋਕੇਸ਼ਨ ਬਣ ਸਕਦੀ ਉਹ। ਤਾਂ ਮਿੱਲ ਦਾ ਨਾਮ ਸੀ ਸ਼ਕਤੀ ਮਿੱਲ। 22 ਅਗਸਤ 2013 ਦਾ ਦਿਨ ਆ। ਇੱਕ ਲੜਕੀ 22 ਸਾਲ ਦੀ, ਜਰਨਲਿਜ਼ਮ ਦਾ ਕੰਮ ਕਰਦੀ, ਮਤਲਬ ਕਿਸੇ ਇਹੋ ਜਿਹੀ ਜਗ੍ਹਾ ਕੰਮ ਕਰਦੀ ਹੈ ਜਿਹੜੇ ਖਬਰਾਂ ਵਗੈਰਾ ਦਿੰਦੇ ਆ, ਪ੍ਰਸਾਰਿਤ ਕਰਦੇ ਆ, ਤੇ ਫੋਟੋ ਜਰਨਲਿਸਟ ਹੈਗੀ ਆ। ਖਬਰਾਂ ਦੇਣ ਦੇ ਨਾਲ ਨਾਲ ਉਹਨਾਂ ਦੀਆਂ ਫੋਟੋਆਂ ਖਿੱਚਣੀਆਂ ਅਲੱਗ-ਅਲੱਗ ਜਗ੍ਹਾ ਦੀਆਂ, ਤੇ ਉਹ ਇਹਦਾ ਕੰਮ ਹੈ ਇਸ ਲੜਕੀ ਦਾ। ਤਾਂ ਮਾਰਨਿੰਗ ਇਹਦੇ ਜਿਹੜੇ ਸੁਪੀਰੀਅਰ, ਸੀਨੀਅਰ ਹੁੰਦੇ ਆ, ਉਹ ਇਸ ਲੜਕੀ ਨੂੰ ਕਹਿੰਦੇ ਆ ਕਿ ਤੁਸੀਂ ਸ਼ਾਮ ਨੂੰ ਅੱਜ ਆਪਣੀ ਸ਼ਿਫਟ ਖਤਮ ਕਰਨ ਤੋਂ ਬਾਅਦ ਜਾਣਾ ਹੈ ਸ਼ਕਤੀ ਮਿੱਲ, ਤੇ ਉਹਦੇ ਬਾਰੇ ਕੋਈ ਰਿਪੋਰਟ ਕਰਨੀ ਆ, ਕੋਈ ਕਹਾਣੀ ਬਣਾਉਣੀ ਆ, ਉਹਦੇ ਬਾਰੇ ਕੋਈ ਨਿਊਜ਼ ਹੈਗੀ ਆ, ਤਾਂ ਤੁਸੀਂ ਉਹਦੀ ਫੋਟੋ ਖਿੱਚ ਕੇ ਲਿਆਉਣੀ ਆ। 5 ਵਜੇ ਤੱਕ ਇਹ ਲੜਕੀ ਆਪਣੇ ਦਫ਼ਤਰ 'ਚ ਰਹਿੰਦੀ ਆ, ਤੇ ਉਸ ਤੋਂ ਬਾਅਦ ਇੱਕ ਹੋਰ ਆਪਣੇ ਕੋਲੀਗ ਦੇ ਨਾਲ ਦੋ ਜਣਿਆਂ ਨੂੰ ਭੇਜਿਆ ਜਾਂਦਾ ਉੱਥੇ ਸ਼ਕਤੀ ਮਿੱਲ ਦੇ ਵਿੱਚ। ਉੱਥੇ ਇੱਕੋ ਦਫ਼ਤਰ 'ਚ ਕੰਮ ਕਰਦੇ ਆ ਤੇ ਸ਼ਕਤੀ ਮਿੱਲ ਪਹੁੰਚਦੇ ਆ। ਜਦ ਤੱਕ ਕਿ ਉੱਥੇ ਪਹੁੰਚਦੇ ਆ, ਹਲਕਾ ਹਲਕਾ ਹਨੇਰਾ ਹੋਣਾ ਸ਼ੁਰੂ ਹੋ ਚੁੱਕਿਆ, ਹਲਕਾ ਜਿਹਾ, ਤੇ ਉਹੀ ਖੰਡਰ, ਉਹੀ ਸਾਰਾ ਕੁਝ, ਉਹੀ ਜੰਗਲੀ ਏਰੀਆ। ਜਦੋਂ ਇਹ ਉੱਥੇ ਪਹੁੰਚਦੇ ਆ ਤਾਂ ਇਹਨਾਂ ਨੂੰ ਉੱਥੇ ਦੋ ਲੜਕੇ ਮਿਲਦੇ ਆ। 20-22 ਸਾਲ ਦੀ ਉਹਨਾਂ ਦੀ ਉਮਰ ਹੈਗੀ ਆ, ਕਿਉਂਕਿ ਹੁਣ ਇਹਨਾਂ ਨੂੰ ਪਤਾ ਨਹੀਂ ਕਿ ਅੰਦਰ ਦੀ ਰਸਤਾ ਕਿਵੇਂ ਜਾਈਏ, ਕਿੱਧਰ ਦੀ ਜਾਈਏ। ਤਾਂ ਇਹ ਉਹਨਾਂ ਲੜਕਿਆਂ ਨੂੰ ਪੁੱਛਦੇ ਆ ਕਿ ਅਸੀਂ ਅੰਦਰ ਜਾਣਾ ਵਾ, ਅਸੀਂ ਜਰਨਲਿਸਟ ਹੈਗੇ ਆ, ਪੱਤਰਕਾਰ ਹਾਂ, ਅਸੀਂ ਫੋਟੋਆਂ ਖਿੱਚਣੀਆਂ। ਤਾਂ ਉਹ ਲੜਕੇ ਇਹਨਾਂ ਨੂੰ ਅੰਦਰ ਜਾਣ ਦਾ ਰਸਤਾ ਦੱਸ ਦਿੰਦੇ ਆ। ਇਹ ਦੋਨੇ ਅੰਦਰ ਚਲੇ ਜਾਂਦੇ ਆ। ਅੰਦਰ ਜਾ ਕੇ ਆਪਣਾ ਕੰਮ ਕਰਨਾ ਸ਼ੁਰੂ ਕਰਦੇ ਆ, ਫੋਟੋਆਂ ਵਗੈਰਾ ਲੈਣੀਆਂ ਸ਼ੁਰੂ ਕਰਦੇ ਆ। ਪਰ ਦੂਸਰੇ ਪਾਸੇ ਉਹ ਜੋ ਦੋ ਲੜਕੇ ਆ, ਉਹਨਾਂ ਦੀ ਜਿਹੜੀ ਨੀਅਤ ਆ, ਉਹਦੇ ਵਿੱਚ ਖੋਟ ਆ ਜਾਂਦੀ ਆ। ਹਨੇਰਾ ਹੋ ਰਿਹਾ, ਉਹਨਾਂ ਨੂੰ ਲੱਗ ਰਿਹਾ ਕਿ ਇੱਕ ਲੜਕਾ ਤੇ ਨਾਲ ਇੱਕ ਲੜਕੀ ਆ, ਤੇ ਉਹ ਇਹਨਾਂ ਦੀ ਇਸ ਕਮਜ਼ੋਰੀ ਦਾ ਫਾਇਦਾ ਉਠਾ ਸਕਦੇ ਆ। ਤਾਂ ਉਹ ਕੀ ਕਰਦੇ ਆ, ਆਪਣੇ ਨਾਲ ਤਿੰਨ ਹੋਰ ਨੌਜਵਾਨਾਂ ਨੂੰ, ਹੋਰ ਲੜਕਿਆਂ ਨੂੰ ਬੁਲਾ ਲੈਂਦੇ ਆ ਉੱਥੇ, ਤੇ ਉਸ ਤੋਂ ਬਾਅਦ ਇਹਨਾਂ ਦੇ ਕੋਲੇ ਪਹੁੰਚਦੇ ਆ। ਜਿਹੜਾ ਉਹ ਲੜਕਾ ਹੁੰਦਾ ਉਸ ਆਫਿਸ ਤੋਂ ਆਇਆ ਹੋਇਆ, ਉਹਨੂੰ ਇਹ ਉੱਥੇ ਬੰਨ੍ਹ ਦਿੰਦੇ ਆ। ਉਹਨੂੰ ਬੰਨ੍ਹਣ ਤੋਂ ਬਾਅਦ ਇਹ ਜੋ ਲੜਕੀ ਆ 22 ਸਾਲ ਦੀ, ਇਹਦੇ ਨਾਲ ਉਹ ਰੇਪ ਕਰਦੇ ਆ। ਇੱਕ ਟੁੱਟੀ ਹੋਈ ਬੋਤਲ ਲੈਂਦੇ ਆ, ਕਿਉਂਕਿ ਖੰਡਰ ਦਾ ਏਰੀਆ, ਉੱਥੇ ਹੋਰ ਤਾਂ ਕਿਹਨੇ ਹੋਣਾ, ਉੱਥੇ ਨਸ਼ੇੜੀ, ਡਰੱਗਸ ਵਾਲੇ ਜਾਂ ਸ਼ਰਾਬ ਪੀਣ ਵਾਲੇ, ਇਸ ਤਰ੍ਹਾਂ ਦੇ ਲੋਕ ਆ, ਤਾਂ ਉੱਥੇ ਬੋਤਲਾਂ ਵਗੈਰਾ ਪਈਆਂ ਹੁੰਦੀਆਂ ਕੱਚ ਦੀਆਂ ਪੁਰਾਣੀਆਂ ਖਾਲੀ ਸ਼ਰਾਬ ਦੀਆਂ। ਉਹਨਾਂ ਚੋਂ ਇੱਕ ਬੋਤਲ ਨੂੰ ਉਹ ਤੋੜਦੇ ਆ। ਤੋੜਨ ਤੋਂ ਬਾਅਦ ਉਹਦੇ ਕੱਚ ਦੇ ਜਿਹੜੇ ਨੁਕੀਲੇ ਹਿੱਸੇ ਆ ਉਹ ਬਚਦੇ ਆ। ਜਦੋਂ ਬਾਕੀ ਦੇ ਲੋਕ ਉਸ ਲੜਕੀ ਨਾਲ ਰੇਪ ਕਰ ਰਹੇ ਹੁੰਦੇ ਆ ਤਾਂ ਇੱਕ ਜਾਂ ਦੋ ਕੋਈ ਬੰਦੇ ਉਹਦੇ ਬਿਲਕੁਲ ਗਰਦਨ ਦੇ ਇੱਥੇ ਉਹ ਬੋਤਲਾਂ ਨਾਲ ਲਾ ਕੇ ਰੱਖਦੇ ਆ ਤਾਂ ਕਿ ਉਹ ਬਿਲਕੁਲ ਰੌਲਾ ਨਾ ਪਾਵੇ। ਤੇ ਉਹਨੂੰ ਕਹਿੰਦੇ ਆ ਕਿ ਜੇ ਤੂੰ ਰੌਲਾ ਪਾਇਆ, ਜੇ ਤੂੰ ਮਦਦ ਲਈ ਆਵਾਜ਼ ਲਾਈ ਉੱਚੀ ਆਵਾਜ਼, ਤਾਂ ਅਸੀਂ ਇਹ ਜਿਹੜੀ ਬੋਤਲ ਹੈਗੀ ਹੈ ਤੇਰੇ ਗਰਦਨ ਦੇ ਵਿੱਚ ਇਹਨੂੰ ਮਤਲਬ ਘਸੀਟ ਦਾਂਗੇ ਤੇ ਤੇਰੀ ਮੌਤ ਹੋ ਜਾਣੀ ਹੈ। ਤਾਂ ਉਹ ਵਿਚਾਰੀ ਡਰਦੀ ਇਹ ਸਭ ਕੁਝ ਸਹਿੰਦੀ ਆ। ਉਸ ਤੋਂ ਬਾਅਦ ਉਹਦੇ ਨਾਲ ਰੇਪ, ਜਿੰਨਾ ਟਾਈਮ ਰੇਪ ਹੋ ਰਿਹਾ ਓਨੇ ਟਾਈਮ ਦੇ ਵਿੱਚ ਵੀ ਉਹ ਆਪਣੇ ਫੋਨਾਂ ਦੇ ਨਾਲ ਉਸ ਸਾਰੇ ਆਪਣਾ ਘਿਨਾਉਣੇ ਕੰਮ ਦੀ, ਆਪਣੇ ਉਸ ਜੁਰਮ ਦੀ ਵੀਡੀਓ ਬਣਾਉਂਦੇ ਆ। ਤੇ ਆਪਣਾ ਉਹ ਸਾਰਾ ਕੁਝ ਕਰਨ ਤੋਂ ਬਾਅਦ ਇਸੇ ਹੀ ਲੜਕੀ ਤੋਂ, ਹੁਣ ਦੇਖੋ ਮਤਲਬ ਇਨਸਾਨ ਕਿੰਨਾ ਸ਼ੈਤਾਨ ਤੱਕ ਬਣ ਸਕਦਾ, ਉਸੇ ਲੜਕੀ ਤੋਂ ਹੀ ਉਹ ਸਾਰਾ ਕੁਝ ਜੋ ਵੀ crime ਸੀਨ ਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਸਬੂਤ ਹੋ ਸਕਦੇ ਆ, ਇਸ ਲੜਕੀ ਤੋਂ ਹੀ ਸਾਫ਼ ਕਰਵਾਇਆ ਜਾਂਦਾ। ਉਸ ਤੋਂ ਬਾਅਦ ਉਸ ਲੜਕੀ ਦੀਆਂ ਬਿਲਕੁਲ ਨਗਨ ਅਵਸਥਾ ਦੇ ਵਿੱਚ ਕੱਲੀ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ, ਆਪਣੇ ਆਪਣੇ ਫੋਨ ਦੇ ਵਿੱਚ ਉਹਨਾਂ ਨੂੰ ਸੇਵ ਕਰਦੇ ਆ ਤੇ ਉੱਥੋਂ ਚਲੇ ਜਾਂਦੇ ਆ। ਉਹਨਾਂ ਦੇ ਜਾਣ ਤੋਂ ਬਾਅਦ ਹੁਣ ਇਹ ਲੜਕੀ, ਹੁਣ ਤੁਸੀਂ ਸੋਚ ਕੇ ਦੇਖੋ, ਇੱਕ 22 ਸਾਲ ਦੀ ਲੜਕੀ ਹੈ, ਇੱਕ ਪੜ੍ਹੀ ਲਿਖੀ ਕੰਮ ਕਰਨ ਵਾਲੀ ਲੜਕੀ ਜਿਹੜੀ ਆਪਣਾ ਘਰ ਦਾ ਖਰਚ ਚਲਾ ਰਹੀ ਆ, ਪਰ ਇੱਕ ਦਿਨ ਉਹਦੇ ਨਾਲ ਇਹ ਸਭ ਕੁਝ ਹੁੰਦਾ ਤੇ ਹੁਣੇ ਹੋ ਕੇ ਹਟਿਆ ਤਾਂ ਉਹਦੀ ਸਥਿਤੀ ਕੀ ਹੋਊਗੀ, ਇਮੋਸ਼ਨਲ ਤੇ ਮਾਨਸਿਕ ਸਥਿਤੀ, ਈਵਨ ਸਰੀਰਕ ਸਥਿਤੀ ਕੀ ਹੋਊਗੀ। ਪਰ ਉਹ ਹੌਸਲਾ ਜਟਾਉਂਦੀ ਆ, ਆਪਣੇ ਦੋਸਤਾਂ ਨੂੰ ਕੁਛ ਨੂੰ ਫੋਨ ਕਰਦੀ ਆ ਤੇ ਉਹਨਾਂ ਨੂੰ ਉੱਥੇ ਬੁਲਾਉਂਦੀ ਆ। ਮਹਾਲਕਸ਼ਮੀ ਸਟੇਸ਼ਨ ਉੱਥੇ ਬਿਲਕੁਲ ਨੇੜੇ ਹੈਗਾ, ਕਿਸੇ ਤਰ੍ਹਾਂ ਨਾਲ ਹਿੰਮਤ ਕਰਕੇ ਉੱਥੋਂ ਤੱਕ ਪਹੁੰਚਦੀ ਆ, ਆਪਣੇ ਉਹ ਦੋਸਤ ਨੂੰ ਲੱਭਦੀ ਆ, ਉਹਨੂੰ ਖੋਲ੍ਹਦੀ ਆ। ਰਾਤ ਹੋ ਜਾਂਦੀ ਆ ਬਹੁਤ ਜ਼ਿਆਦਾ, ਇਹ ਦੋਨੇ ਉੱਥੇ ਪਹੁੰਚਦੇ ਆ ਤੇ ਉਹਨਾਂ ਨੂੰ ਵੀ ਬੋਲਿਆ ਜਾਂਦਾ ਕਿ ਤੁਸੀਂ ਉੱਥੇ ਪਹੁੰਚੋ। ਉਹ ਦੋਸਤ ਉੱਥੇ ਪਹੁੰਚਦੇ ਆ ਮਹਾਲਕਸ਼ਮੀ ਸਟੇਸ਼ਨ ਦੇ ਉੱਪਰ। ਉਸ ਤੋਂ ਬਾਅਦ ਇਹ ਆਪਣੇ ਮਦਰ ਨੂੰ ਫੋਨ ਕਰਦੀ ਆ, ਇਹ ਸਾਰੇ ਉਹਨੂੰ ਲੈ ਕੇ ਇੱਕ ਹਸਪੀਟਲ ਦੇ ਵਿੱਚ ਜਾਂਦੇ ਆ। ਪਿਦਾਰ ਰੋਡ ਦੇ ਉੱਪਰ ਜਸਲੋਕ ਹਸਪੀਟਲ ਆ ਉੱਥੇ, ਉੱਥੇ ਇਹਨੂੰ ਐਡਮਿਟ ਕਰਵਾਇਆ ਜਾਂਦਾ ਇਸ ਲੜਕੀ ਨੂੰ। ਹਾਲਤ ਬੁਰੀ ਆ। 26 ਅਗਸਤ ਵਾਲੇ ਦਿਨ ਇਹ ਵਾਪਸ ਥੋੜ੍ਹੀ ਇਸ ਹਾਲਤ 'ਚ ਹੁੰਦੀ ਆ ਕਿ ਆਪਣੇ ਸਟੇਟਮੈਂਟ ਲਿਖਵਾ ਸਕੇ, ਪੁਲਿਸ ਨੂੰ ਇਹ ਸਾਰਾ ਕੁਝ ਦੱਸ ਸਕੇ। ਤਾਂ ਪੁਲਿਸ ਵਾਲੇ ਉਹ ਸਾਰਾ ਸਟੇਟਮੈਂਟ ਲਿਖਦੇ ਆ। ਇਸ ਲੜਕੀ ਦੀ ਵੀ, ਜਿਹੜਾ ਨਾਲ ਕਲੀਗ ਗਿਆ ਸੀਗਾ, ਨਾਲ ਆਫਿਸ 'ਚ ਕੰਮ ਕਰਨ ਵਾਲਾ ਲੜਕਾ ਨਾਲ ਗਿਆ ਸੀ, ਉਹਦੀ ਵੀ ਸਟੇਟਮੈਂਟ ਲਈ ਜਾਂਦੀ ਆ ਕਿ ਕੌਣ ਸੀ, ਕਿਸ ਤਰ੍ਹਾਂ ਦੇ ਦਿਖਦੇ ਸੀ, ਕੀ ਹੁਲੀਆ ਸੀ ਤੇ ਕੱਦ ਕਾਠੀ ਕਿਵੇਂ ਦੀ ਸੀ, ਉਹ ਸਾਰਾ ਕੁਝ। ਬਹੁਤ ਹੀ ਬਹਾਦਰ ਇਹ ਲੜਕੀ ਆ। ਆਪਣੀ ਸਟੇਟਮੈਂਟ ਦੇ ਵਿੱਚ ਇਹ ਕਹਿੰਦੀ ਆ ਕਿ ਮੈਂ ਨਹੀਂ ਚਾਹੁੰਦੀ ਕਿ ਕਿਸੇ ਵੀ ਦੁਨੀਆ ਦੀ ਹੋਰ ਲੜਕੀ ਨੂੰ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚੋਂ ਲੰਘਣਾ ਪਵੇ, ਇਹ ਸਭ ਕੁਝ ਬਰਦਾਸ਼ਤ ਕਰਨਾ ਪਵੇ ਜਿਹੜਾ ਮੈਂ ਕੀਤਾ। ਤੇ ਪਰ ਇਸ ਤੋਂ ਬਾਅਦ ਉਹ ਕਹਿੰਦੀ ਆ ਕਿ ਇਹ ਜੋ ਉਹਨਾਂ ਨੇ ਮੇਰੇ ਨਾਲ ਕੀਤਾ, ਮੇਰੀ ਜ਼ਿੰਦਗੀ ਇੱਥੇ ਹੀ ਖਤਮ ਨਹੀਂ ਹੋਊਗੀ, ਮੈਂ ਲੜਦੀ ਰਹੂੰਗੀ ਤੇ ਮੈਂ ਵਾਪਸ ਛੇਤੀ ਤੋਂ ਛੇਤੀ ਠੀਕ ਹੋਣ ਤੋਂ ਬਾਅਦ ਆਪਣੇ ਕੰਮ ਤੇ ਵਾਪਸ ਜਾਣਾ ਚਾਹੁੰਦੀ ਹਾਂ ਤੇ ਮੈਂ ਜ਼ਿੰਦਗੀ ਦੇ ਨਾਲ ਉਹਦੀਆਂ ਮੁਸ਼ਕਲਾਂ ਦੇ ਨਾਲ ਲੜਨਾ ਚਾਹੁੰਦੀ ਹਾਂ। ਤੇ ਇਸ ਤਰ੍ਹਾਂ ਨਾਲ ਇੱਕ ਪਾਸੇ ਇਹ ਲੜਕੀ ਆ, ਇੰਨੀ ਦਲੇਰ, ਇੰਨੀ ਬਹਾਦਰ। ਹੁਣ ਇਹ ਘਟਨਾ ਹੋਈ ਹੈ 22 ਅਗਸਤ ਨੂੰ।
ਹੁਣ ਕੀ ਹੁੰਦਾ, ਜਿਸ ਦਿਨ ਇਹ ਲੜਕੀ ਦੀ ਸਟੇਟਮੈਂਟ ਆਉਂਦੀ ਹੈ, ਜਿਸ ਦਿਨ ਮੀਡੀਆ ਦੇ ਵਿੱਚ ਰੌਲਾ ਪੈਂਦਾ ਕਿ ਸ਼ਕਤੀ ਮਿੱਲ ਦੇ ਅੰਦਰ ਜਿਹੜੀ ਇੱਕ ਖੰਡਰ ਬਣੀ ਇੱਕ ਇਮਾਰਤ ਹੈਗੀ ਆ, ਉੱਥੇ ਇੱਕ ਲੜਕੀ ਦੇ ਨਾਲ, ਜਿਹੜੀ ਪੱਤਰਕਾਰ ਸੀਗੀ, ਪੰਜ ਲੋਕਾਂ ਨੇ ਰੇਪ ਕੀਤਾ। ਇਸ ਤੋਂ ਬਾਅਦ ਹਾਲੇ ਇਹੀ ਘਟਨਾ ਬੜੀ ਵੱਡੀ ਹੋ ਗਈ, ਲੋਕਾਂ ਨੂੰ ਹਜਮ ਨਹੀਂ ਆ ਰਹੀ। ਇੱਕ ਹੋਰ ਲੜਕੀ ਸਾਹਮਣੇ ਆ ਜਾਂਦੀ ਆ, 19 ਸਾਲ ਦੀ ਉਹ ਲੜਕੀ ਆ, 19 ਸਾਲ ਉਹਦੀ ਉਮਰ ਹੈਗੀ ਆ ਤੇ ਉਹ ਟੈਲੀਫੋਨ ਆਪਰੇਟਰ, ਉਹ ਵੀ ਇੱਕ ਜੌਬ ਕਰ ਰਹੀ ਆ ਤੇ ਉਹ ਮੀਡੀਆ ਦੇ ਸਾਹਮਣੇ ਆ ਕੇ ਆਪਣਾ ਬਿਆਨ ਦਿੰਦੀ ਆ ਕਿ ਬਿਲਕੁਲ ਇਹੀ ਚੀਜ਼ ਮੇਰੇ ਨਾਲ ਹੋਈ ਆ 31 ਜੁਲਾਈ ਨੂੰ। ਉਸ ਲੜਕੀ ਦੇ ਨਾਲ ਹੁੰਦੀ ਹੈ 22 ਅਗਸਤ ਨੂੰ ਤੇ ਇਹ ਜਿਹੜੀ ਲੜਕੀ 19 ਸਾਲ ਦੀ ਹੈ, ਜਿਹੜੀ ਹੁਣ ਬਿਆਨ ਦੇ ਰਹੀ ਹੈ, ਇਹ ਕਹਿੰਦੀ ਮੇਰੇ ਨਾਲ ਹੋਈ ਹੈ 31 ਜੁਲਾਈ ਨੂੰ। ਮਤਲਬ ਕਿ ਆਪਸ ਦੇ ਵਿੱਚ ਸਿਰਫ ਮਤਲਬ 21 ਦਿਨਾਂ ਦਾ ਫਰਕ ਹੈਗਾ ਸਿਰਫ। ਤੇ ਇਹ ਕਹਿੰਦੀ, ਇਹ ਵਾਲੀ ਲੜਕੀ ਕਹਿ ਰਹੀ ਹੈ ਕਿ ਮੇਰੇ ਨਾਲ ਮੇਰਾ ਇੱਕ ਦੋਸਤ ਸੀਗਾ ਤੇ ਸੇਮ, ਬਾਕੀ ਹਰ ਚੀਜ਼ ਸੇਮ ਆ ਦੋਨੇ ਕੇਸਸ ਦੇ ਵਿੱਚ, ਸਿਰਫ ਫਰਕ 21 ਦਿਨਾਂ ਦਾ ਵਾ। ਇਸ ਵਾਰ ਵੀ ਪੰਜ ਲੜਕੇ ਸੀ ਤੇ ਇਹ ਲੜਕੀ ਵੀ ਕਹਿ ਰਹੀ ਹੈ ਕਿ ਮੇਰੇ ਨਾਲ ਰੇਪ ਕਰਨ ਵਾਲੇ ਪੰਜ ਲੜਕੇ ਸੀ, ਮੇਰੇ ਦੋਸਤ ਨੂੰ ਉਹਨਾਂ ਨੇ ਬੰਨ੍ਹਿਆ ਤੇ ਬਾਕੀ ਜੋ ਕੁਝ ਹੋਇਆ ਸਾਰਾ ਦਾ ਸਾਰਾ ਉਹ ਬਿਲਕੁਲ ਸਿਮਿਲਰ ਆ, ਉਸੇ ਤਰ੍ਹਾਂ ਹੀ ਬੋਤਲ ਲਾ ਕੇ ਰੱਖੀ, ਡਰਾਇਆ ਗਿਆ, ਸਭ ਕੁਝ। ਤੇ ਜਦੋਂ ਇਹ ਲੜਕੀ ਇਹ ਚੀਜ਼ ਬੋਲਦੀ ਆ ਤਾਂ ਮਤਲਬ ਪੂਰੇ ਦੇਸ਼ ਦੇ ਵਿੱਚ ਇੱਕ ਵਾਰ ਰੌਲਾ ਪੈ ਜਾਂਦਾ ਕਿ ਇਹ ਕੀ ਹੋ ਰਿਹਾ ਇਸ ਤਰ੍ਹਾਂ ਦਾ। ਇੱਕੋ ਹੀ ਜਗ੍ਹਾ ਇੱਕ ਖੰਡਰ ਬਣੀ ਹੋਈ ਫੈਕਟਰੀ ਦੇ ਅੰਦਰ ਕੁਝ ਦਿਨਾਂ ਦੇ ਅੰਦਰ ਅੰਦਰ ਪੰਜ ਇਨਸਾਨ ਦੋ ਵੱਡੇ ਗੈਂਗ ਰੇਪ ਕਰ ਦਿੰਦੇ ਆ। ਹੁਣ ਇਸ ਤੋਂ ਬਾਅਦ ਅੱਗੇ ਕੀ ਹੁੰਦਾ, ਕਿਉਂਕਿ ਇਸ ਇਨਸੀਡੈਂਟ ਨੂੰ ਹੋਏ ਬਹੁਤ ਟਾਈਮ ਹੋ ਗਿਆ, ਕਿਉਂਕਿ ਇਹ ਲੜਕੀ ਨੇ ਬਹੁਤ ਬਾਅਦ ਦੇ ਵਿੱਚ ਬੋਲਿਆ, ਤਾਂ ਜਦੋਂ ਪੁਲਿਸ ਵਾਲਿਆਂ ਨੇ ਇਹਦੇ ਤੋਂ ਪੁੱਛਗਿੱਛ ਕੀਤੀ, ਸਵਾਲ ਜਵਾਬ ਕੀਤੇ, ਤਾਂ ਇਹ ਲੜਕੀ ਦਾ ਕਹਿਣਾ ਸੀ ਕਿ ਕਿਉਂਕਿ ਅਸੀਂ ਇਸ ਤਰ੍ਹਾਂ ਦੇ ਸਮਾਜ 'ਚ ਰਹਿੰਦੇ ਹਾਂ, ਤਾਂ ਮੈਂ ਤੇ ਮੇਰਾ ਦੋਸਤ ਬਹੁਤ ਡਰ ਗਏ ਕਿ ਇਹ ਲੋਕ ਸਾਡੇ ਨਾਲ ਕੁਛ ਇਸ ਤੋਂ ਵੀ ਵੱਧ ਕਰ ਸਕਦੇ ਆ। ਉਹਨਾਂ ਨੇ ਸਾਨੂੰ ਮਾਰਨ ਦੀ ਧਮਕੀ ਵੀ ਦਿੱਤੀ। ਤਾਂ ਇਹ ਦੋਨੇ ਜਾਣੇ ਉਸ ਤੋਂ ਬਾਅਦ, ਜਿੱਥੇ ਕਿ ਭੱਜਣਾ ਉਹਨਾਂ ਪੰਜੇ ਦੋਸ਼ੀਆਂ ਨੂੰ ਚਾਹੀਦਾ ਸੀ, ਇਹ ਪਹਿਲੀ ਘਟਨਾ ਜਿਹੜੀ 19 ਸਾਲ ਦੀ ਲੜਕੀ ਦੇ ਨਾਲ ਹੋਈ, ਉਹਦੇ ਵਿੱਚ ਹੁੰਦਾ ਕੀ ਆ, ਇਹ ਲੜਕੀ ਤੇ ਉਹ ਲੜਕਾ, ਇਹ ਦੋਨੇ ਜਾਣੇ ਡਰ ਕੇ ਉੱਥੋਂ ਛੱਤੀਸਗੜ੍ਹ ਭੱਜ ਜਾਂਦੇ ਆ ਤੇ ਕੁਝ ਦਿਨ ਉੱਥੇ ਹੀ ਰੁਕਦੇ ਆ ਤੇ ਫਿਰ ਵਾਪਸ ਆਉਂਦੇ ਆ ਤੇ ਆ ਕੇ ਉਹ ਕਿਸੇ ਨੂੰ ਇਸ ਚੀਜ਼ ਦੇ ਬਾਰੇ ਜ਼ਿਕਰ ਨਹੀਂ ਕਰਦੇ। ਪਰ ਇਹ ਲੜਕੀ ਕਹਿੰਦੀ ਕਿ ਜਦੋਂ ਮੈਂ ਇਸ ਤੋਂ ਬਾਅਦ ਦੇਖਿਆ ਇੱਕ ਹੋਰ ਲੜਕੀ ਦੇ ਨਾਲ ਉੱਥੇ ਇਹ ਚੀਜ਼ ਹੋਈ ਤੇ ਫਿਰ ਪੰਜ ਜਾਣੇ ਆ, ਤਾਂ ਮੈਨੂੰ ਲੱਗਿਆ ਕਿ ਹੋ ਸਕਦਾ ਸ਼ਾਇਦ ਇਹ ਉਹੀ ਪੰਜ ਜਾਣੇ ਹੋਣ ਤੇ ਅੱਗੇ ਤੋਂ ਕਿਸੇ ਦੇ ਨਾਲ ਨਾ ਐਵੇਂ ਹੋਵੇ ਕਿ ਸ਼ਾਇਦ ਇਹ ਪੰਜ ਜਣਿਆਂ ਦਾ ਕੰਮ ਹੀ ਇਹ ਆ, ਇਹ ਉੱਥੇ ਹੀ ਕਿਤੇ ਘੁੰਮਦੇ ਫਿਰਦੇ ਰਹਿੰਦੇ ਆ ਤੇ ਲੜਕੀਆਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਆ। ਤੇ ਦੂਸਰੀ ਚੀਜ਼, ਮੈਂ ਉਸ ਲੜਕੀ ਦੇ ਜਿਹੜੇ ਬਿਆਨ ਸੁਣੇ ਤਾਂ ਮੈਂ ਦੇਖਿਆ ਕਿ ਇੱਕ ਲੜਕੀ ਬਹੁਤ ਬਹਾਦਰ ਹੈਗੀ, ਇੰਨਾ ਕੁਝ ਹੋਣ ਦੇ ਬਾਵਜੂਦ ਉਹ ਬਹੁਤ ਹੀ ਬਹਾਦਰ ਆ, ਤਾਂ ਮੈਨੂੰ ਵੀ ਉਹਦੇ ਤੋਂ ਮਤਲਬ ਤਾਕਤ ਮਿਲੀ ਆ ਤੇ ਮੈਂ ਵੀ ਸਾਹਮਣੇ ਆਈ ਆ। ਹੁਣ ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਆ, ਕਿਉਂਕਿ ਉਸ ਇਨਸੀਡੈਂਟ ਨੂੰ, ਉਸ ਘਟਨਾ ਨੂੰ ਹੋਏ ਨੂੰ ਟਾਈਮ ਹੋ ਗਿਆ, ਤਾਂ ਮੈਡੀਕਲ ਐਗਜ਼ਾਮੀਨੇਸ਼ਨ ਹੋਰ ਤਰ੍ਹਾਂ ਦਾ ਹੋਣਾ ਜ਼ਰੂਰੀ ਆ ਤਾਂ ਕਿ ਇਹ ਕਨਫਰਮ ਕੀਤਾ ਜਾ ਸਕੇ ਕਿ ਇਸ ਲੜਕੀ ਦੇ ਨਾਲ ਰੇਪ ਹੋਇਆ ਜਾਂ ਨਹੀਂ ਹੋਇਆ। ਅੱਜ ਕੱਲ੍ਹ ਉਹਦੇ ਬਹੁਤ ਤਰੀਕੇ ਹੈਗੇ, ਐਡਵਾਂਸ ਟੈਕਨੋਲੋਜੀ ਹੈਗੀ ਆ, ਹੋ ਜਾਂਦੇ ਆ। ਜਿਹੜਾ ਪੁਰਾਣਾ ਇੱਕ ਤਰੀਕਾ ਹੁੰਦਾ ਸੀ ਬਹੁਤ ਪਹਿਲਾਂ, ਉਹਨੂੰ ਕਿਹਾ ਜਾਂਦਾ ਸੀ ਟੂ ਫਿੰਗਰ ਟੈਸਟ। ਉਹ ਇੱਕ ਬਹੁਤ ਹੀ ਪੁਰਾਣੇ ਤਰੀਕੇ ਦਾ ਇੱਕ ਟੈਸਟ ਹੁੰਦਾ ਸੀ। ਸਾਇੰਟੀਫਿਕਲੀ ਵੀ ਉਹ ਕੋਈ ਇੰਨਾ ਜ਼ਿਆਦਾ ਪ੍ਰਭਾਵਸ਼ਾਲੀ ਨਹੀਂ ਸੀ, ਪ੍ਰੋਪਰ ਤੁਸੀਂ ਨਹੀਂ ਦੱਸ ਸਕਦੇ ਸੀ, ਪਰ ਇਹੀ ਸੀ ਜਦੋਂ ਸਾਇੰਸ ਉਨੀ ਐਡਵਾਂਸ ਨਹੀਂ ਸੀ ਤਾਂ ਇਸ ਤਰ੍ਹਾਂ ਦੇ ਹੀ ਤਰੀਕਿਆਂ ਨੂੰ ਵਰਤਿਆ ਜਾਂਦਾ ਸੀ। ਪਰ ਪਿਛਲੇ ਕੁਝ ਸਾਲ ਪਹਿਲਾਂ ਇੰਡੀਆ ਦੇ ਵਿੱਚ ਉਹਨੂੰ ਬੰਦ ਕਰ ਦਿੱਤਾ ਗਿਆ। ਉਹਦਾ ਕਾਰਨ ਇਹ ਸੀ ਕਿਉਂਕਿ ਹੁਣ ਨਵੇਂ ਤਰੀਕੇ, ਜ਼ਿਆਦਾ ਐਡਵਾਂਸ ਤਰੀਕੇ ਆ ਚੁੱਕੇ। ਦੂਸਰਾ ਉਹਦਾ ਕਾਰਨ ਇਹ ਸੀਗਾ ਕਿ ਇਸ ਤਰੀਕੇ ਨੂੰ ਇੱਕ ਬੜਾ ਹੀ ਮਤਲਬ ਉਸ ਵਿਕਟਮ ਦੇ ਲਈ ਜਿਹਦੇ ਨਾਲ ਸਾਰਾ ਕੁਝ ਹੋਇਆ, ਤੇ ਇਹ ਤਰੀਕੇ ਨੂੰ ਇੱਕ ਉਹਦੇ ਲਈ ਬੜੀ ਬੇਇੱਜ਼ਤੀ ਵਾਲਾ ਤਰੀਕਾ ਮੰਨਿਆ ਜਾਂਦਾ ਸੀ। ਟੂ ਫਿੰਗਰ ਟੈਸਟ ਦਾ ਨਾਮ ਇਹਨੂੰ ਦਿੱਤਾ ਜਾਂਦਾ। ਇਹਦੇ ਵਿੱਚ ਹੁੰਦਾ ਕੀ ਆ, ਇੱਕ ਡਾਕਟਰ ਹੁੰਦਾ, ਉਹ ਫੀਮੇਲ ਹੁੰਦੀ ਆ ਨਾਰਮਲੀ ਤਾਂ ਇਹਨਾਂ ਤਰੀਕੇ ਦੇ ਵਿੱਚ, ਤੇ ਉਹ ਜਿਹੜੀ ਲੜਕੀ ਇਹ ਕਹਿ ਰਹੀ ਆ ਕਿ ਮੇਰੇ ਨਾਲ ਰੇਪ ਹੋਇਆ, ਉਹਦੇ ਵੈਜਾਈਨਾ ਦੇ ਵਿੱਚ, ਮਤਲਬ ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਆਪਣੀਆਂ ਦੋ ਉਂਗਲਾਂ ਨੂੰ ਐਂਟਰ ਕਰਵਾਉਂਦੀ ਆ ਤੇ ਉਸ ਤੋਂ ਬਾਅਦ ਉਹ ਚੈੱਕ ਕਰਦੇ ਆ ਕਿ ਕੀ ਉਹ ਜਿਹੜਾ ਹਾਈਮਨ ਹੈਗਾ, ਕੀ ਉਹ ਬ੍ਰੇਕ ਤਾਂ ਨਹੀਂ ਹੋਇਆ, ਉਹ ਟੁੱਟਿਆ ਤਾਂ ਨਹੀਂ ਹੈਗਾ, ਤੇ ਜਾਂ ਫਿਰ ਕਿ ਉਸ ਤੋਂ ਅੱਗੇ ਉਹਦੀ ਫਲੈਕਸੀਬਿਲਿਟੀ ਕਿੰਨੀ ਆ, ਉਹ ਸਾਰਾ ਕੁਝ। ਇਹ ਤਰੀਕਾ ਉਹਨਾਂ ਕੋਈ ਬਹੁਤ ਜ਼ਿਆਦਾ ਸਾਇੰਟੀਫਿਕਲੀ ਪ੍ਰੂਵਨ ਨਹੀਂ ਹੈਗਾ, ਪਰ ਇੱਕ ਪੁਰਾਣਾ ਤਰੀਕਾ ਸੀ, ਉਸ ਤਰ੍ਹਾਂ ਹੁੰਦਾ। ਉਸ ਟਾਈਮ ਤੱਕ ਇਹਨੂੰ ਬੰਦ ਕਰ ਦਿੱਤਾ ਗਿਆ ਸੀ, ਬੈਨ ਕੀਤਾ ਗਿਆ ਸੀ, ਪਰ ਇਸ ਕੇਸ ਦੇ ਵਿੱਚ ਪੁਲਿਸ ਵਾਲੇ ਇਸ ਲੜਕੀ ਤੋਂ ਇਹੀ ਟੈਸਟ ਕਰਵਾਉਂਦੇ ਆ ਤੇ ਇਸ ਕਰਕੇ ਪੁਲਿਸ ਵਾਲਿਆਂ ਦੀ ਇਹਦੇ ਕਰਕੇ ਵੀ ਬਹੁਤ ਜ਼ਿਆਦਾ ਮਤਲਬ ਬੇਇੱਜ਼ਤੀ ਹੁੰਦੀ ਹੈ, ਨੁਕਤਾਚੀਨੀ ਹੁੰਦੀ ਹੈ ਪੁਲਿਸ ਦੀ ਕਿ ਇੱਕ ਲੜਕੀ ਜਿਹਦੇ ਨਾਲ ਇੰਨਾ ਕੁਝ ਹੋਇਆ, ਤੁਸੀਂ ਉਹਦੇ ਨਾਲ ਇਸ ਤਰ੍ਹਾਂ ਦਾ ਉਹਨੂੰ ਹਿਊਮਿਲੀਏਟ ਕਰਨ ਵਾਲਾ ਤਰੀਕਾ ਕਰ ਰਹੇ ਹੋ, ਟੂ ਫਿੰਗਰ ਟੈਸਟ। ਤਾਂ ਹੁਣ ਕੁਝ ਦਿਨਾਂ ਦੇ ਵਿੱਚ ਇੱਕ ਹੀ ਜਗ੍ਹਾ ਦੇ ਉੱਪਰ ਦੋ ਕੇਸ ਹੋ ਗਏ ਬਹੁਤ ਵੱਡੇ। ਪੁਲਿਸ ਕੰਮ ਕਰਦੀ ਆ ਆਪਣਾ ਬਹੁਤ ਛੇਤੀ। ਅਗਲੇ 3 ਜਾਂ 4 ਦਿਨਾਂ ਦੇ ਵਿੱਚ ਇਹ ਸਾਰੇ ਅਕਿਊਜ਼ ਜਿੰਨੇ ਵੀ ਹੁੰਦੇ ਆ, ਟੋਟਲ 20 ਬੰਦਿਆਂ ਨੂੰ ਫੜਿਆ ਜਾਂਦਾ, ਗ੍ਰਿਫਤਾਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦੀ ਸ਼ਨਾਖਤ ਹੁੰਦੀ ਹੈ। ਸ਼ਨਾਖਤ ਹੋਣ ਤੋਂ ਬਾਅਦ ਇਹ ਪਤਾ ਲੱਗਦਾ ਕਿ ਕਿਉਂਕਿ ਦੋਨੇ ਕੇਸਾਂ ਦੇ ਵਿੱਚ 5 ਬੰਦੇ ਸੀਗੇ, ਉਹਨਾਂ ਦੇ ਵਿੱਚੋਂ 3 ਇਨਸਾਨ ਦੋਨੇ ਕੇਸਾਂ ਦੇ ਵਿੱਚ ਹੀ ਸ਼ਾਮਲ ਸੀਗੇ, ਦੋ ਦੋ ਹੋਰ ਸੀਗੇ ਲੜਕੇ ਤੇ ਉਹ ਦੋਨੇ ਅਲੱਗ-ਅਲੱਗ ਸੀਗੇ। ਤਾਂ ਟੋਟਲ ਸਾਰੇ ਜਾਣੇ ਸੀਗੇ 7 ਜਾਣੇ। ਸੱਤਾਂ ਦੇ ਵਿੱਚੋਂ 3 ਜਾਣੇ ਸਿਮਿਲਰ ਨੇ ਤੇ 2 ਜਾਣੇ ਟੋਟਲ ਜਿਹੜੇ ਹੈਗੇ ਆ ਉਹ ਹਾਲੇ ਛੋਟੀ ਉਮਰ ਦੇ ਆ, 18 ਸਾਲ ਤੋਂ ਘੱਟ ਉਮਰ ਦੇ। ਇਹਨਾਂ ਦੇ ਵਿੱਚੋਂ ਜਿਹੜੇ ਉਹ ਇਨਸਾਨ ਸੀ ਜਿਨ੍ਹਾਂ ਨੇ ਦੋਨੇ ਜੁਰਮਾਂ ਦੇ ਵਿੱਚ ਹਿੱਸਾ ਲਿਆ, ਉਹ ਸੀਗੇ ਵਿਜੇ ਯਾਦਵ, ਮੁਹੰਮਦ ਕਾਸਿਮ ਸ਼ੇਖ ਤੇ ਮੁਹੰਮਦ ਸਲੀਮ ਅੰਸਾਰੀ। ਇਹ 3 ਜਾਣੇ ਦੋਨੇ ਕੇਸਾਂ ਦੇ ਵਿੱਚ ਮੁਜਰਮ ਸੀਗੇ ਤੇ ਬਾਕੀ ਦੇ ਜਾਣੇ ਸੀਗੇ ਸਿਰਾਜ ਖਾਨ, ਮੁਹੰਮਦ ਅਸ਼ਫਾਕ ਸ਼ੇਖ। ਇਹ ਦੋਨੇ ਇੱਕ ਇੱਕ ਕੇਸ ਦੇ ਵਿੱਚ ਸੀਗੇ। ਇਹਨਾਂ ਦੇ ਵਿੱਚੋਂ ਇੱਕ ਜਾਣਾ ਉਸ ਪੱਤਰਕਾਰ ਲੜਕੀ ਦੇ ਨਾਲ ਰੇਪ ਦੇ ਵਿੱਚ ਇਨਵੋਲਵ ਸੀਗਾ ਤੇ ਦੂਸਰਾ ਉਸ ਟੈਲੀਫੋਨ ਆਪਰੇਟਰ ਲੜਕੀ ਦੇ ਨਾਲ ਰੇਪ 'ਚ ਇਨਵੋਲਵ ਸੀਗਾ। ਇਹਨਾਂ ਸਾਰਿਆਂ ਤੋਂ ਬਿਨਾਂ ਇੱਕ ਇੱਕ ਹੋਰ ਲੜਕਾ ਸੀ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਸੀਗੀ, ਤੇ ਕਿਉਂਕਿ ਉਹਨਾਂ ਦੀ ਉਮਰ 18 ਸਾਲ ਤੋਂ ਘੱਟ ਆ ਤਾਂ ਉਹਨਾਂ ਦੀ ਜਿਹੜੀ ਪਹਿਚਾਣ ਆ ਉਹਨੂੰ ਗੁਪਤ ਰੱਖਿਆ ਜਾਂਦਾ। ਤਾਂ ਹੁਣ ਇਹ ਕੇਸ ਚੱਲਦਾ। ਪਹਿਲੀ ਲੜਕੀ ਜਿਹੜੀ ਪੱਤਰਕਾਰ ਆ ਉਹ ਬਹੁਤ ਹੀ ਦਲੇਰ ਆ ਤੇ ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਉਹ ਕੋਰਟ ਦੇ ਵਿੱਚ ਜਾਂਦੀ ਆ ਤੇ ਇਹਨਾਂ ਦੀ ਸ਼ਨਾਖਤ ਕਰਦੀ ਆ। ਕੋਰਟ ਦੇ ਵਿੱਚ ਇਹਨਾਂ ਦੇ ਸਾਹਮਣੇ ਇਹ ਸਾਰੇ ਵੀ ਉੱਥੇ ਹੁੰਦੇ ਆ ਤੇ ਉਹ ਲੜਕੀ ਵੀ ਮੌਜੂਦ ਹੁੰਦੀ ਆ, ਆਪਣੇ ਬਿਆਨ ਲਿਖਵਾਉਂਦੀ ਆ ਤੇ ਉਹ ਸਾਰਾ ਕੁਝ ਆ। ਪਰ ਜਿਹੜੀ ਦੂਸਰੀ ਲੜਕੀ ਆ, 19 ਸਾਲ ਦੀ ਲੜਕੀ, ਜਿਸ ਦਿਨ ਉਹਦਾ ਮਤਲਬ ਕੇਸ ਚੱਲਣਾ ਅਦਾਲਤ ਦੇ ਵਿੱਚ, ਤਾਂ ਅਦਾਲਤ ਦੇ ਵਿੱਚ ਭਰੀ, ਮਤਲਬ ਕੋਰਟ ਦੇ ਵਿੱਚ ਉਹ ਲੜਕੀ ਤੇ ਉਹ ਸਾਰੇ ਦੇ ਸਾਰੇ ਗੁਨਾਹਗਾਰ ਇੱਕੋ ਟਾਈਮ ਇੱਕੋ ਕਮਰੇ ਦੇ ਵਿੱਚ ਹੋਣਗੇ, ਪਰ ਉਸ ਲੜਕੀ ਦੇ ਲਈ ਇਹ ਬਹੁਤ ਔਖਾ ਵਾ ਉਹਨਾਂ ਨੂੰ ਫੇਸ ਕਰਨਾ। 30 ਅਕਤੂਬਰ 2013 ਦੀ ਤੇ ਪਰ ਉਹ ਲੜਕੀ ਸਵੇਰ ਤੋਂ ਹੀ, ਮਤਲਬ ਹਾਲੇ ਕੋਰਟ ਦਾ ਕੰਮ ਸ਼ੁਰੂ ਹੋਣਾ ਉਸ ਤੋਂ ਪਹਿਲਾਂ ਹੀ ਰੋ ਰਹੀ ਆ ਤੇ ਚੁੱਪ ਨਹੀਂ ਕਰ ਰਹੀ। ਤੇ ਉਸ ਤੋਂ ਬਾਅਦ ਜਦੋਂ ਜੱਜ ਸਾਹਿਬ ਨੂੰ ਇਹ ਦੱਸਿਆ ਜਾਂਦਾ ਕਿ ਇਹ ਲੜਕੀ ਸ਼ਾਇਦ ਉਹਨਾਂ ਨੂੰ ਸਾਹਮਣਾ ਨਾ ਉਹਨਾਂ ਦਾ ਕਰ ਸਕੇ, ਇਹਨੂੰ ਡਰ ਲੱਗ ਰਿਹਾ, ਤਾਂ ਇੱਕ ਪਰਦਾ ਕੀਤਾ ਜਾਂਦਾ, ਪਾਰਟੀਸ਼ਨ ਕੀਤੀ ਜਾਂਦੀ ਆ ਤਾਂ ਕਿ ਉਹ ਲੜਕੇ ਇਹਨੂੰ ਦੇਖ ਨਾ ਸਕਣ। ਤਾਂ ਉਸ ਤੋਂ ਬਾਅਦ ਵੀ ਪਹਿਲਾਂ ਇਹਦਾ ਹੌਸਲਾ ਨਹੀਂ ਪੈਂਦਾ, ਇਹ ਲੜਕੀ ਬਹੁਤ ਜ਼ਿਆਦਾ ਡਰੀ ਹੋਈ ਆ ਤੇ ਰੋ ਰਹੀ ਆ। ਤਾਂ ਕੋਰਟ ਜੱਜ ਸਾਹਿਬ ਉਹਨੂੰ ਪ੍ਰੋਪਰ ਟਾਈਮ ਹੋਰ ਦਿੰਦੇ ਆ ਕਿ ਜਿੰਨਾ ਟਾਈਮ ਤੁਸੀਂ ਲੈਣਾ, ਤਾਂ ਮਤਲਬ ਨਾਰਮਲ ਹੋਣਾ, ਆਪਣੀ ਮਾਨਸਿਕ ਸਥਿਤੀ ਨੂੰ ਨਾਰਮਲ ਕਰਨਾ ਤੁਸੀਂ ਕਰ ਸਕਦੇ ਹੋ। 2-3 ਘੰਟੇ ਹੋਰ ਲੰਘਦੇ ਆ। ਉਸ ਤੋਂ ਬਾਅਦ ਉਹ ਲੜਕੀ ਫਿਰ ਤਿਆਰ ਹੁੰਦੀ ਆ ਤੇ ਆਪਣੇ ਬਿਆਨ ਲਿਖਵਾਉਂਦੀ ਆ ਤੇ ਉਸ ਤੋਂ ਅੱਗੇ ਫਿਰ ਕੋਰਟ ਦੀ ਜਿਹੜੀ ਕਾਰਵਾਈ ਉਹ ਸ਼ੁਰੂ ਹੁੰਦੀ ਹੈ। 20 ਮਾਰਚ 2014 ਦਾ ਦਿਨ ਆ ਜਾਂਦਾ, ਤਾਂ ਇਸ ਦਿਨ ਇਹਨਾਂ ਦੇ ਵਿੱਚੋਂ 3 ਇਨਸਾਨਾਂ ਨੂੰ ਸਜ਼ਾਏ ਮੌਤ ਦਿੱਤੀ ਜਾਂਦੀ ਹੈ। ਇਹ ਇੰਡੀਅਨ ਨਿਆਂਇਕ ਜਿਹੜਾ ਪ੍ਰਕਿਰਿਆ ਵਾ, ਉਹਦਾ ਇਤਿਹਾਸ ਆ, ਉਹਦੇ 'ਚ ਪਹਿਲੀ ਵਾਰ ਇਸ ਤਰ੍ਹਾਂ ਹੁੰਦਾ ਹਜ਼ਾਰਾਂ ਸਾਲਾਂ ਦੀ ਇੰਡੀਆ ਦੇ ਇਤਿਹਾਸ ਦੇ ਵਿੱਚ ਕਿ ਜਦੋਂ ਕਿਸੇ ਨੂੰ ਰੇਪ ਕਰਨ ਦੀ ਸਜ਼ਾ ਦੇ ਤੌਰ ਦੇ ਉੱਪਰ ਸਜ਼ਾਏ ਮੌਤ ਦਿੱਤੀ ਗਈ। ਤਾਂ ਉਹੀ ਜਿਹੜੇ 3 ਅਕਿਊਜ਼ਡ ਹੁੰਦੇ ਆ, ਜਿਹੜੇ ਦੋਨੇ ਕੇਸਾਂ ਦੇ ਵਿੱਚ ਇਨਵੋਲਵ ਹੁੰਦੇ ਆ, ਵਿਜੇ ਯਾਦਵ, ਮੁਹੰਮਦ ਕਾਸਿਮ ਸ਼ੇਖ ਤੇ ਮੁਹੰਮਦ ਸਲੀਮ ਅਨਸਾਰੀ, ਉਹਨਾਂ ਤਿੰਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ। ਬਾਕੀ ਦੇ ਜਿਹੜੇ ਦੋ ਹੁੰਦੇ ਆ, ਸਿਰਾਜ ਖਾਨ ਤੇ ਮੁਹੰਮਦ ਅਸ਼ਫੀਕ ਸ਼ੇਖ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ। ਤੇ ਜਿਹੜੇ ਦੋ ਜਾਣੇ ਨਾਬਾਲਿਗ ਹੁੰਦੇ ਆ, ਉਹਨਾਂ ਨੂੰ 3-3 ਸਾਲ ਦੇ ਲਈ ਬਾਲ ਸੁਧਾਰ ਘਰ ਨਾਸਿਕ ਦੇ ਵਿੱਚ ਭੇਜਿਆ ਜਾਂਦਾ। 3 ਸਾਲ ਉੱਥੇ ਰਹਿਣ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਜਾਊਗਾ। ਪਰ ਜਿਵੇਂ ਕਿ ਉਸ ਤੋਂ ਬਾਅਦ ਆਪਾਂ ਆਮ ਦੇਖਦੇ ਹਾਂ ਕਿ ਜਿਹੜੀ ਸਜ਼ਾਏ ਮੌਤ ਹੁੰਦੀ ਆ, ਉਹਨੂੰ ਬਾਅਦ ਦੇ ਵਿੱਚ ਹਾਈ ਕੋਰਟ ਦੇ ਵਿੱਚ ਜਾ ਕੇ ਉਮਰ ਕੈਦ ਵਿੱਚ ਬਦਲਿਆ ਜਾਂਦਾ, ਉਹੀ ਚੀਜ਼ ਇੱਥੇ ਹੁੰਦੀ ਆ। 25 ਨਵੰਬਰ 2021 ਨੂੰ ਬੰਬੇ ਹਾਈ ਕੋਰਟ ਇਹਨਾਂ ਤਿੰਨਾਂ ਦੀ ਜਿਹੜੀ ਸਜ਼ਾਏ ਮੌਤ ਹੁੰਦੀ ਆ, ਉਹਨੂੰ ਉਮਰ ਕੈਦ 'ਚ ਬਦਲਦੀ ਆ। ਇਹ ਕੇਸ ਇਸ ਤਰ੍ਹਾਂ ਚੱਲਦਾ। ਪਰ ਹੁਣ ਇਸ ਤੋਂ ਅੱਗੇ ਇਸ ਕੇਸ ਦੇ ਨਾਲ ਜਿਹੜੀ ਇੱਕ ਅਜੀਬ ਗੱਲ ਸੀ, ਉਹ ਸੀਗੀ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਲੀਡਰ ਨੇ, ਨੇਤਾ ਨੇ, ਉਹਨਾਂ ਦੇ ਬਿਆਨ, ਸਭ ਤੋਂ ਪਪੂਲਰ ਬਿਆਨ। ਤੇ ਸ਼ਾਇਦ ਮੈਨੂੰ ਇਹ ਲੱਗਦਾ ਕਿ ਹਾਂ, ਕੁਝ ਬਿਆਨ ਇਹੋ ਜਿਹੇ ਰਹੇ ਆ ਪਿੱਛੇ ਜੇ, ਤਾਂ ਹੁਣ ਬਹੁਤ ਜ਼ਿਆਦਾ ਵਿਵਾਦਤ ਬਿਆਨ ਆਏ ਹੋਏ ਆ ਅਲੱਗ-ਅਲੱਗ ਪਾਰਟੀਆਂ ਦੇ ਨੇਤਾਵਾਂ ਦੇ, ਪਰ ਸ਼ਾਇਦ ਇੰਡੀਆ ਦੇ ਇਤਿਹਾਸ ਦੇ ਵਿੱਚ ਜਿਹੜੇ ਕੁਝ ਸਭ ਤੋਂ ਵਿਵਾਦਤ ਬਿਆਨ ਰਹਿਣਗੇ, ਹਮੇਸ਼ਾ ਯਾਦ ਰੱਖੇ ਜਾਣਗੇ, ਮਤਲਬ ਜਿਨ੍ਹਾਂ ਬਿਆਨਾਂ ਦੇ ਵਿੱਚ ਇਨਸਾਨੀਅਤ ਦੂਰ-ਦੂਰ ਤੱਕ ਨਹੀਂ ਦਿਖਦੀ ਤੇ ਨੇਤਾਵਾਂ ਦਾ ਜਿਹੜਾ ਅਸਲੀ ਚਿਹਰਾ ਉਹ ਸਾਹਮਣੇ ਆਉਂਦਾ, ਉਹਨਾਂ ਦੇ ਵਿੱਚੋਂ ਇੱਕ ਬਿਆਨ ਸੀ ਜਿਹੜਾ ਸੀਗਾ ਸਮਾਜਵਾਦੀ ਪਾਰਟੀ ਦੇ ਉਸ ਟਾਈਮ ਦੇ ਲੀਡਰ ਮੁਲਾਇਮ ਸਿੰਘ ਯਾਦਵ ਦਾ, ਜਿਨ੍ਹਾਂ ਦਾ ਬੇਟਾ ਅੱਜ ਕੱਲ੍ਹ ਮਤਲਬ ਪਾਰਟੀ ਦੀ ਬਾਗਡੋਰ ਸੰਭਾਲ ਰਿਹਾ, ਪਿੱਛੇ ਜਿਹੇ ਉਹ ਚੀਫ ਮਿਨਿਸਟਰ ਵੀ ਰਹੇ ਆ, ਅਖਿਲੇਸ਼ ਯਾਦਵ। ਅਖਿਲੇਸ਼ ਯਾਦਵ ਦੇ ਫਾਦਰ ਮੁਲਾਇਮ ਸਿੰਘ ਯਾਦਵ। ਤਾਂ ਜਦੋਂ ਉਹਨਾਂ ਨੂੰ ਇਹ ਖਬਰ ਮਿਲਦੀ ਆ, ਉਹਨਾਂ ਨੂੰ ਇਹ ਪਤਾ ਲੱਗਦਾ ਕਿ ਪਹਿਲੀ ਵਾਰ ਤਿੰਨ ਲੜਕਿਆਂ ਨੂੰ ਸਜ਼ਾਏ ਮੌਤ ਦੀ ਸਜ਼ਾ ਮਿਲੀ ਆ ਰੇਪ ਦੇ ਕੇਸ ਦੇ ਵਿੱਚ। ਤਾਂ ਪਹਿਲਾਂ ਤੋਂ ਬੜਾ ਇੱਕ ਲੰਬਾ ਚੌੜਾ ਬਿਆਨ ਹੈਗਾ ਜਿਹਦੇ ਵਿੱਚ ਰੇਪ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਕਿਸ ਤਰ੍ਹਾਂ ਲੜਕੀਆਂ ਵੀ ਬਹੁਤ ਹੱਦ ਤੱਕ ਇਹਦੇ ਵਿੱਚ ਮਤਲਬ ਇਨਵੋਲਵ ਵੀ ਹੁੰਦੀਆਂ ਨੇ ਤੇ ਉਹਨਾਂ ਦੀ ਗਲਤੀ ਹੁੰਦੀ ਆ। ਤੇ ਉਸ ਤੋਂ ਬਾਅਦ ਮੁਲਾਇਮ ਸਿੰਘ ਯਾਦਵ ਇਹ ਕਹਿੰਦੇ ਆ ਕਿ ਇਹ ਕੋਈ ਐਡੀ ਬਹੁਤ ਵੱਡੀ ਘਟਨਾ ਨਹੀਂ ਹੁੰਦੀ ਜਿਹੜੀ ਰੇਪ ਦੀ ਘਟਨਾ ਹੁੰਦੀ ਆ, ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਤੇ ਲੜਕੇ ਨੇ, ਲੜਕੇ ਇਹੋ ਜਿਹਾ ਕੁਝ ਕਰਦੇ ਹੀ ਰਹਿੰਦੇ ਨੇ। ਇਹ ਅਸਲ ਦੇ ਵਿੱਚ ਪੂਰਾ ਬਿਆਨ ਸੀ ਮੁਲਾਇਮ ਸਿੰਘ ਯਾਦਵ ਦਾ। ਇਸ ਤੋਂ ਬਾਅਦ ਇਸ ਬਿਆਨ ਦਾ ਬਹੁਤ ਜ਼ਿਆਦਾ ਰੌਲਾ ਪੈਂਦਾ। ਅਲੱਗ-ਅਲੱਗ ਪਾਰਟੀਆਂ ਨੇ, ਹਮਦਰਦੀ ਬਾਕੀ ਪਾਰਟੀਆਂ ਨੂੰ ਵੀ ਕਿੰਨੀ ਕੁ ਹੈ ਜਾਂ ਨਹੀਂ ਹੈ, ਉਹ ਆਪਾਂ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਪਰ ਪੋਲਿਟਿਕਸ ਸਭ ਨੇ ਖੇਡਣੀ ਹੈ, ਤਾਂ ਬਾਕੀ ਦੀਆਂ ਪਾਰਟੀਆਂ ਬੜਾ ਇਹਦੇ ਅਗੇਂਸਟ ਰੌਲਾ ਪਾਉਂਦੀਆਂ ਨੇ। ਪਰ ਇੱਥੇ ਇੱਕ ਹੋਰ ਚੀਜ਼ ਆ, ਉਹਨਾਂ ਦੀ ਆਪਣੀ ਨੂੰਹ ਜਿਹੜੀ ਕਿ ਲੜਕੀ ਖੁਦ ਹੈਗੀ ਆ, ਖੁਦ ਔਰਤ ਨੇ, ਅਖਿਲੇਸ਼ ਯਾਦਵ ਦੇ ਵਾਈਫ ਡਿੰਪਲ ਯਾਦਵ, ਉਹ ਆਪਣੇ ਸਹੁਰਾ ਸਾਹਿਬ ਦੇ ਇਸ ਬਿਆਨ ਨੂੰ ਡਿਫੈਂਡ ਕਰਦੇ ਆ, ਉਹਨਾਂ ਦਾ ਬਚਾਓ ਕਰਦੇ ਆ ਤੇ ਉਹ ਬਚਾਓ ਕਰਕੇ ਕਹਿੰਦੇ ਆ ਕਿ ਇਸ ਬਿਆਨ ਦੇ ਵਿੱਚ ਕੁਝ ਬਹੁਤ ਗਲਤ ਨਹੀਂ ਹੈਗਾ, ਜੋ ਉਹਨਾਂ ਨੇ ਬੋਲਿਆ ਬਿਲਕੁਲ ਸਹੀ ਬੋਲਿਆ। ਤੇ ਇੱਥੇ ਇੱਕ ਔਰਤ ਆ ਜਿਹੜੀ ਇੱਕ ਔਰਤ ਦੇ ਨਾਲ ਹੋਏ ਬਲਾਤਕਾਰ ਦੇ ਉੱਪਰ, ਰੇਪ ਦੇ ਉੱਪਰ ਲੜਕਿਆਂ ਦੀ ਸਾਈਡ ਲੈ ਕੇ ਕਹਿ ਰਹੀ ਆ ਕਿ ਲੜਕੇ ਇਹੋ ਜਿਹਾ ਕੁਝ ਕਰਦੇ ਰਹਿੰਦੇ ਆ। ਉਸ ਤੋਂ ਬਾਅਦ ਇਹ ਬਿਆਨ ਸਿਰਫ ਯੂਪੀ ਤੱਕ ਸੀਮਤ ਨਹੀਂ ਰਹਿੰਦਾ, ਸਿਰਫ ਇੰਡੀਆ ਤੱਕ ਸੀਮਿਤ ਨਹੀਂ ਰਹਿੰਦਾ। ਇਸ ਬਿਆਨ ਨੂੰ ਬਾਹਰਲੇ ਦੇਸ਼ਾਂ ਦੇ ਅਖਬਾਰਾਂ ਨੇ ਬਹੁਤ ਵੱਡਾ ਕਰਕੇ ਛਾਪਿਆ ਤੇ ਇੰਡੀਆ ਦੀ ਹਾਲਤ ਨੂੰ ਮਤਲਬ ਦਰਸਾਇਆ ਕਿ ਇੱਕ ਪਾਸੇ ਜਿੱਥੇ ਇੰਨਾ ਅੱਗੇ ਜਾ ਰਿਹਾ ਟੈਕਨੋਲੋਜੀ, ਉਹ ਸਭ ਕੁਝ ਆ, ਪਰ ਆ ਦੇਖੋ ਇੱਥੋਂ ਦੇ ਲੀਡਰਾਂ ਦੀ ਹਾਲਤ। ਤਾਂ ਯੂਨਾਈਟਿਡ ਨੇਸ਼ਨਸ ਜਿਹੜੀ ਪੂਰੀ ਦੁਨੀਆ ਦੀ ਕਹਿ ਲਓ ਕਿ ਸਭ ਤੋਂ ਵੱਡੀ ਅਥਾਰਟੀ ਆ, ਸਾਰੇ ਦੇਸ਼ਾਂ ਦਾ ਇੱਕ ਸਮੂਹ ਹੈਗਾ, ਸਭ ਕੁਝ ਆ, ਤਾਂ ਉਹਦੇ ਜਿਹੜੇ ਉਸ ਟਾਈਮ ਦੇ ਉੱਪਰ ਹੈੱਡ ਸੀਗੇ ਯੂਨਾਈਟਿਡ ਨੇਸ਼ਨਸ ਦੇ, ਸ਼ਾਇਦ ਉਸ ਟਾਈਮ ਬਾਨ ਕੀ ਮੂਨ ਸੀਗੇ ਜੇ ਮੈਨੂੰ ਯਾਦ ਹੈਗਾ ਸਹੀ ਤਰ੍ਹਾਂ, ਹਾਂ ਬਾਨ ਕੀ ਮੂਨ ਸੀਗੇ। ਤਾਂ ਬਾਨ ਕੀ ਮੂਨ ਨੇ ਵੀ ਇਸ ਚੀਜ਼ ਨੂੰ ਕ੍ਰਿਟੀਸਾਈਜ਼ ਕੀਤਾ ਸੀ। ਤਾਂ ਮਤਲਬ ਇੱਕ ਇਹੋ ਜਿਹਾ ਬਿਆਨ ਇੰਡੀਅਨ ਇੱਕ ਨੇਤਾ ਦੁਆਰਾ ਕਿ ਜਿਹਦੇ 'ਚ ਯੂਨਾਈਟਿਡ ਨੇਸ਼ਨਸ ਨੂੰ ਵੀ ਇਨਵੋਲਵ ਹੋਣਾ ਪਿਆ। ਤੇ ਗੱਲ ਸਿਰਫ ਇੱਥੇ ਹੀ ਖਤਮ ਨਹੀਂ ਹੁੰਦੀ। ਉਸ ਤੋਂ ਬਾਅਦ ਮੁੰਬਈ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਵੀ ਪਾਰਟੀ ਆ ਸਮਾਜਵਾਦੀ ਪਾਰਟੀ, ਤੇ ਉਹਦੇ ਇੱਕ ਲੀਡਰ ਨੇ, ਉਹਨਾਂ ਦੇ ਲੀਡਰ ਦਾ ਨਾਮ ਹੈਗਾ ਅਬੂ ਆਜ਼ਮੀ। ਅਬੂ ਆਜ਼ਮੀ ਨੇ ਕੁਝ ਦਿਨ ਤੋਂ ਬਾਅਦ ਆਪਣੀ ਇੱਕ ਇੰਟਰਵਿਊ ਦੇ ਵਿੱਚ ਗੱਲ ਇਸ ਤੋਂ ਵੀ ਅੱਗੇ ਲੈਵਲ ਤੱਕ ਲੈ ਕੇ ਗਏ। ਤਾਂ ਉਹ ਕਹਿੰਦੇ ਕਿ ਇੱਕ ਇਸ ਤਰ੍ਹਾਂ ਦਾ ਕਾਨੂੰਨ ਹੋਣਾ ਚਾਹੀਦਾ ਕਿ ਜਿਹਦੇ ਵਿੱਚ ਰੇਪ ਦੇ ਵਿੱਚ ਕਹਿੰਦੇ ਤੁਸੀਂ ਲੜਕਿਆਂ ਨੂੰ ਤਾਂ ਫਾਂਸੀ ਦੀ ਸਜ਼ਾ ਦਿੱਤੀ, ਪਰ ਉਹਦੇ ਵਿੱਚ ਜਿਸ ਔਰਤ ਦੇ ਨਾਲ ਰੇਪ ਹੋਇਆ ਉਹਨੂੰ ਵੀ ਸਜ਼ਾਏ ਮੌਤ ਮਿਲਣੀ ਚਾਹੀਦੀ ਆ। ਇਹ ਬਿਆਨ ਆ, ਤੁਸੀਂ ਪੜ੍ਹ ਸਕਦੇ ਹੋ ਇੰਟਰਨੈਟ ਦੇ ਉੱਪਰ ਵੀ ਅਬੂ ਆਜ਼ਮੀ ਦਾ ਬਿਆਨ, ਕਿ ਜਿੱਥੇ ਉਹ ਇਹ ਕਹਿੰਦੇ ਆ ਕਿ ਜਦੋਂ ਰੇਪ ਹੁੰਦਾ ਕਿਸੇ ਔਰਤ ਦੇ ਨਾਲ, ਤਾਂ ਜੇ ਤੁਸੀਂ ਲੜਕੇ ਨੂੰ ਸਜ਼ਾਏ ਮੌਤ ਦੇ ਰਹੇ ਹੋ ਤਾਂ ਲੜਕੀ ਨੂੰ, ਉਸ ਔਰਤ ਨੂੰ ਵੀ ਸਜ਼ਾਏ ਮੌਤ ਮਿਲਣੀ ਚਾਹੀਦੀ ਹੈ। ਤਾਂ ਇਹ ਸੀਗਾ ਉਹ ਕੇਸ ਜਿਹਨੇ ਪੂਰੇ ਇੰਡੀਆ ਨੂੰ ਉਸ ਟਾਈਮ ਹਿਲਾਤਾ ਸੀ। ਇੱਕ ਖੰਡਰ ਬਣੀ ਇਮਾਰਤ, ਜੰਗਲਾਂ ਦੇ ਵਿੱਚ ਲੁਕੀ ਹੋਈ ਇੱਕ ਬਹੁਤ ਪੁਰਾਣੀ ਬਿਲਡਿੰਗ, 3 ਹਫ਼ਤਿਆਂ ਦੇ ਅੰਦਰ ਅੰਦਰ ਹੁੰਦੇ ਦੋ ਵੱਡੇ ਗੈਂਗ ਰੇਪ, ਉਸ ਤੋਂ ਬਾਅਦ ਇੰਡੀਆ ਦਾ ਉਹ ਪਹਿਲਾ ਕੇਸ ਜਿਹਦੇ ਵਿੱਚ ਸਜ਼ਾਏ ਮੌਤ ਦੀ ਸਜ਼ਾ ਦਿੱਤੀ ਗਈ। ਉਸ ਤੋਂ ਬਾਅਦ ਇੰਡੀਆ ਦੇ ਲੀਡਰਾਂ ਦੇ ਬਿਆਨ, ਉਸ ਤੋਂ ਬਾਅਦ ਯੂਨਾਈਟਿਡ ਨੇਸ਼ਨਸ ਦਾ ਇਸ ਕੇਸ ਦੇ ਵਿੱਚ ਇਨਵੋਲਵ ਹੋਣਾ, ਤੇ ਸਾਰੀਆਂ ਗੱਲਾਂ ਰਹੀਆਂ ਇਸ ਕੇਸ ਦੇ ਨਾਲ। ਤੇ ਇਹ ਮੇਰੀ ਕਹਾਣੀ ਹੁਣ ਇੱਥੇ ਖਤਮ ਹੁੰਦੀ ਹੈ ਜੀ, ਇੱਥੇ ਖਤਮ ਹੁੰਦਾ ਮੇਰਾ ਇਹ ਵੀਡੀਓ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।